ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ Kissan Salahkar ਪ੍ਰਦੀਪ ਚਾਰ ਤੇ ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ ਆਪਣੇ ਵਾਸਤੇ, ਕਿਉਂਕਿ ਕਾਫੀ ਲੋਕਾਂ ਦੇ ਸਵਾਲ ਆ ਰਹੇ ਜਾਂ ਕਿਸਾਨਾਂ ਤੋਂ ਅਸੀਂ ਲੋਕ ਫੀਲਡ ਦੇ ਅੰਦਰ ਮਿਲ ਰਹੇ ਹਾਂ, ਤਾਂ ਕਾਫੀ ਸਵਾਲ ਲੋਕ ਆਪਣੇ ਤੋਂ ਪੁੱਛ ਰਹੇ ਹੈ। ਔਰ ਇੱਕ ਚੀਜ਼, ਇਹ ਵੀਡੀਓ ਬਣਾਉਣੀ ਮੇਰੇ ਵਾਸਤੇ ਵੀ ਜ਼ਰੂਰੀ ਸੀ, ਕਿਉਂਕਿ ਤਾਂ ਜ਼ਰੂਰੀ ਸੀ ਕਿ ਆਹ ਇੱਕ ਵੀਡੀਓ ਜੇ ਤੁਸੀਂ ਦੇਖ ਲੋਗੇ ਤਾਂ ਤੁਹਾਨੂੰ ਅੱਗੇ ਆਉਣ ਵਾਲੇ ਜਿਹੜੇ ਪੰਦਰਾਂ ਵੀਹ ਦਿਨ ਦੀ ਕਹਾਣੀ ਜਿਹੜੀ ਹੈਗੀ, ਉਹ ਸਾਰੀ ਦੀ ਸਾਰੀ ਇਸ ਵੀਡੀਓ ਦੇ ਅੰਦਰ ਸਮਝ ਆ ਜਾਊਗੀ। ਤੁਹਾਨੂੰ ਉਹਦੇ ਇਲਾਵਾ ਹੋਰ ਕਿੱਥੇ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਅੱਜ ਵੀਡੀਓ ਬਣੂਗੀ, ਇਹ ਪੂਰੇ ਅਗਲੇ ਪੰਦਰਾਂ ਵੀਹ ਦਿਨਾਂ ਵਾਸਤੇ ਬਣੂਗੀ। ਅੱਜ ਤੋਂ ਲੈ ਕੇ ਵੀਹ ਪੱਚੀ ਦਿਨ ਜਿਹੜੇ ਵੀ ਅਗਲੇ ਆਪਣੇ ਮਹੱਤਵਪੂਰਨ ਹੈ, ਉਹਦੇ ਵਾਸਤੇ ਪੂਰੀ ਬਣੂਗੀ, ਕਿਉਂਕਿ ਜਨਵਰੀ ਦੇ ਬਾਅਦ ਆਪਾਂ ਨੂੰ ਕਈ ਇੰਨੀ ਮਹੱਤਵਪੂਰਨ ਚੀਜ਼ਾਂ ਦੀ ਲੋੜ ਪੈਂਦੀ ਨਹੀਂ ਹੈ। ਮੇਜਰ ਕੀ ਹੈ ਕਿ ਜਨਵਰੀ ਤੱਕ ਆਪਣਾ ਮੇਜਰ ਰਹਿੰਦਾ ਹੈ। ਅੱਜ ਆਪਾਂ ਗੱਲ ਕਰ ਰਹੇ ਹਾਂ, ਤਿੰਨ ਤਰੀਕੇ ਦੀ ਫਸਲਾਂ ਦੀ ਗੱਲ ਕਰ ਰਹੇ ਹਾਂ ਕਿ ਜਿਹੜੀ ਕਣਕ ਦੀ ਬਿਜਾਈ ਪੱਚੀ ਅਕਤੂਬਰ ਤੋਂ ਲੈ ਕੇ ਪੰਜ ਨਵੰਬਰ ਦੇ ਵਿਚਾਲੇ ਹੋਈ ਹੈ, ਉਹਦੀ ਵੀ ਇੱਥੇ ਆਪਾਂ ਲੋਕ ਗੱਲ ਕਰਾਂਗੇ। ਜਿਹੜੀ ਕਣਕ ਦੀ ਬਿਜਾਈ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿਚਾਲੇ ਹੋਈ ਹੈ, ਉਹਦੀ ਵੀ ਅੱਜ ਆਪਾਂ ਇੱਥੇ ਗੱਲ ਕਰਾਂਗੇ। ਜਿਹੜੀ ਕਣਕ ਦੀ ਬਿਜਾਈ ਪੰਦਰਾਂ ਨਵੰਬਰ ਤੋਂ ਬਾਅਦ ਪੰਦਰਾਂ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਵਿਚਾਲੇ ਹੋਈ ਹੈ, ਤਾਂ ਉਸ ਕਣਕ ਦੀ ਆਪਾਂ ਇੱਥੇ ਗੱਲ ਕਰਾਂਗੇ। ਤਾਂ ਇਹ ਜਿਹੜੇ ਮੈਂ ਦਿਨ ਦੱਸੇ ਹੈ ਕਿ ਜੇ ਆਪਾਂ ਗੱਲ ਕਰੀਏ ਪੱਚੀ ਅਕਤੂਬਰ ਤੋਂ ਲੈ ਕੇ ਪੰਜ ਨਵੰਬਰ ਦੀ ਗੱਲ ਕਰੀਏ, ਤਾਂ ਉਹ ਜਿਹੜੀ ਕਣਕ ਹੈ ਅੱਜ ਦੀ ਤਰੀਕ ਦੇ ਅੰਦਰ ਜੇ ਆਪਾਂ ਗੱਲ ਕਰੀਏ ਤਾਂ ਸੱਤਰ ਅੱਸੀ ਦਿਨ ਦੀ ਕਣਕ ਹੈ ਉਹ। ਮੋਟਾ ਮੋਟਾ ਜੇ ਆਪਾਂ ਗੱਲ ਕਰੀਏ, ਅੱਜ ਜਿਵੇਂ ਚੌਦਾਂ ਜਨਵਰੀ ਹੈ, ਤਾਂ ਸੱਤਰ ਅੱਸੀ ਦਿਨ ਦੇ ਆਸੇ-ਪਾਸੇ ਉਹ ਕਣਕ ਹੈ। ਤਾਂ ਉਸ ਕਣਕ ਦੇ ਅੰਦਰ ਆਪਾਂ ਨੂੰ ਕੀ ਲੋੜ ਹੈ? ਜਿਹੜੀ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿਚਾਲੇ ਹੈ, ਉਹ ਸੱਠ ਤੋਂ ਲੈ ਕੇ ਸੱਤਰ ਦਿਨ ਦੀ ਹੈ। ਜਿਹੜੀ ਪੰਦਰਾਂ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਹੈ, ਉਹ ਪੰਜਾਹ ਤੋਂ ਲੈ ਕੇ ਸੱਠ ਦਿਨ ਦੀ ਹੈ। ਤਾਂ ਇਹ ਕਣਕਾਂ ਦੇ ਅੰਦਰ ਆਪਾਂ ਨੂੰ ਕੀ ਕਰਨਾ ਹੈ? ਜਿਹੜੀ ਪੰਜਾਹ ਤੋਂ ਲੈ ਕੇ ਸੱਠ ਦਿਨਾਂ ਦੀ ਕਣਕ ਹੈ, ਯਾਨੀ ਕਿ ਜਿਹਨੂੰ ਆਪਾਂ ਲੋਕ ਪੰਦਰਾਂ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਵਿਚਾਲੇ ਆਪਾਂ ਲੋਕਾਂ ਨੇ ਬੀਜਿਆ ਹੈ ਔਰ ਅੱਜ ਚੌਦਾਂ ਜਨਵਰੀ ਨੂੰ ਉਸ ਕਣਕ ਨੂੰ ਪੰਜਾਹ ਤੋਂ ਲੈ ਕੇ ਸੱਠ ਦਿਨ ਹੋ ਗਿਆ, ਤਾਂ ਉੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੈ, ਦੱਸਿਆ ਤੁਹਾਨੂੰ ਕਿ ਪੰਜਾਹ ਤੋਂ ਲੈ ਕੇ ਸੱਠ ਦਿਨ ਦੇ ਵਿਚਾਲੇ ਜੁਆਇੰਟਿੰਗ ਸਟੇਜ ਦਾ ਨਿਰਮਾਣ ਹੁੰਦਾ ਹੈ। ਆਪਾਂ ਇੱਥੇ ਪਾਣੀ ਲਾਜ਼ਮੀ ਲਗਾਉਣਾ ਹੈ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ, ਉੱਥੇ ਆਪਾਂ ਯੂਰੀਆ ਪੂਰੀ ਕਰ ਦੇਣੀ ਹੈ ਆਪਣੀ, ਕਿ ਪੰਜਾਹ ਪਚਵੰਜਾ ਦਿਨ ਦੇ ਉੱਤੇ ਯੂਰੀਆ ਪੂਰੀ ਕਰ ਦੇਣੀ ਹੈ, ਉਹਦੇ ਬਾਅਦ ਸੱਠ ਦਿਨਾਂ ਦੇ ਬਾਅਦ ਆਪਾਂ ਯੂਰੀਆ ਲੈ ਕੇ ਨਹੀਂ ਜਾਣੀ ਹੈ। ਇਸ ਗੱਲ ਦਾ ਆਪਾਂ ਲੋਕਾਂ ਨੂੰ ਥੋੜਾ ਜਿਹਾ ਆਪਾਂ ਨੂੰ ਧਿਆਨ ਦੇਣ ਦੀ ਇੱਥੇ ਲੋੜ ਹੈ ਆਪਾਂ ਨੂੰ, ਠੀਕ ਹੈ। ਤੀਜੀ ਗੱਲ ਕੀ ਹੈ ਕਿ ਆਪਾਂ ਇਸ ਸਟੇਜ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਵੀ ਜਿਬਰੇਲਿਕ ਐਸਿਡ ਇਸ ਸਟੇਜ ਦੇ ਉੱਤੇ ਆਪਾਂ ਨੂੰ ਕਰਨ ਦੀ ਲੋੜ ਨਹੀਂ ਹੈ। ਇਹ ਤਾਂ ਲੋੜ ਨਹੀਂ ਹੈ ਕਿਉਂਕਿ ਬੜਵਾਰ ਬਹੁਤ ਵਧੀਆ ਕਣਕ ਦੀ ਅਸੀਂ ਲੋਕ ਦੇਖ ਰਹੇ ਹਾਂ, ਫਟਾਰਾ ਠੀਕ ਹੈ ਕਣਕ ਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਹਾਂ, ਤੁਸੀਂ ਇਸ ਸਟੇਜ ਦੇ ਉੱਤੇ ਜੇ ਜ਼ਿੰਕ ਮੈਗਨੀਜ਼ ਦੀ ਕੋਈ ਸਪਰੇ ਤੁਸੀਂ ਚਾਹੁੰਦੇ ਹੋ ਤਾਂ ਇਸ ਸਟੇਜ ਦੇ ਉੱਤੇ ਤੁਸੀਂ ਲੋਕ ਕਰ ਸਕਦੇ ਹੋ, ਜ਼ਿੰਕ ਮੈਗਨੀਜ਼ ਦੀ ਜੋ ਸਪਰੇ ਕਰਨੀ ਹੈ ਆਪਾਂ ਲੋਕਾਂ ਨੇ। ਗੁੱਲੀ ਡੰਡੇ ਵਾਲੀ ਦਵਾਈ ਹੈ, ਉਹ ਤੁਸੀਂ ਇਸ ਸਟੇਜ ਦੇ ਅੰਦਰ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੁਹਾਨੂੰ ਲੱਗਦਾ ਗੁੱਲੀ ਡੰਡੇ ਦੀ ਕੋਈ ਸਮੱਸਿਆ ਹੈ ਤਾਂ ਪੰਜਾਹ ਤੋਂ ਲੈ ਕੇ ਸੱਠ ਦਿਨ ਦੇ ਵਿਚਾਲੇ ਤਾਂ ਆਪਾਂ ਇਸ ਖੇਤ ਦੇ ਅੰਦਰ ਗੁੱਲੀ ਡੰਡੇ ਵਾਲੀ ਦਵਾਈ ਆਪਾਂ ਲੋਕ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ। ਨਦੀ ਨਾਲ ਜੋ ਸਪਰੇ ਕਰਨੀ ਹੈ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇਹ ਪੰਜਾਹ ਤੋਂ ਲੈ ਕੇ ਸੱਠ ਦਿਨ ਦੇ ਵਿਚਾਲੇ ਜਿਹੜੀ ਕਣਕਾਂ ਦੀ ਬਿਜਾਈ ਪੰਦਰਾਂ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਦੇ ਵਿਚਾਲੇ ਹੋਈ ਹੈ।
ਹੁਣ ਗੱਲ ਆ ਗਈ ਸੱਠ ਤੋਂ ਲੈ ਕੇ ਸੱਤਰ ਦਿਨ ਦੀ, ਯਾਨੀ ਕਿ ਜਿਹੜੀ ਕਣਕਾਂ ਦੀ ਬਿਜਾਈ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿਚਾਲੇ ਹੋਈ ਹੈ, ਅੱਜ ਚੌਦਾਂ ਜਨਵਰੀ ਹੈ, ਤਾਂ ਉਸ ਉਹਦਾ ਟਾਈਮ ਹੋ ਗਿਆ ਸੱਠ ਤੋਂ ਲੈ ਕੇ ਸੱਤਰ ਦਿਨ ਦਾ। ਤਾਂ ਉਹਦੇ ਅੰਦਰ ਆਪਾਂ ਨੂੰ ਕੀ ਕਰਨਾ ਹੈ? ਉਹਦੇ ਅੰਦਰ ਆਪਾਂ ਨੂੰ ਕਰਨਾ ਹੈ ਕਿ ਇੱਕ ਤਾਂ ਕਿ ਜੇ ਆਪਣੇ ਕੋਲੇ ਘਰੇ ਨੈਨੋ ਯੂਰੀਆ ਪਈ ਹੈ, ਆਪਾਂ ਕਰ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਸਰਦੀ ਦੇ ਮੌਸਮ ਦੇ ਕਰਕੇ ਜਿਹੜੀ ਹੁਣ ਧੁੱਪ ਨਹੀਂ ਨਿਕਲ ਰਹੀ ਹੈ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਉਹਦੇ ਕਰਕੇ ਕੀ ਹੋ ਰਿਹਾ ਹੈ ਕਿ ਪੁਰਾਣੇ ਪੱਤੇ ਪੀਲੇ ਪੈ ਰਹੇ ਨੇ। ਤਾਂ ਪੁਰਾਣੇ ਪੱਤੇ ਨਾਈਟ੍ਰੋਜਨ ਦੇ ਕਰਕੇ ਪੀਲੇ ਪੈਂਦੇ ਨੇ। ਤਾਂ ਆਪਣੇ ਘਰੇ ਨੈਨੋ ਯੂਰੀਆ ਹੈ ਤਾਂ ਤੁਸੀਂ ਲੋਕ ਨੈਨੋ ਯੂਰੀਆ ਦਾ ਛਿੜਕਾਅ ਕਰ ਸਕਦੇ ਹੋ, ਤੁਸੀਂ ਸਿੱਧਾ ਯੂਰੀਆ ਦਾ ਛਿੜਕਾਅ ਕਰਨਾ ਚਾਹੁੰਦੇ ਹੋ ਤੁਸੀਂ ਲੋਕ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਹਾਂ, ਇੱਕ ਗੱਲ ਦਾ ਧਿਆਨ ਰੱਖਣਾ ਇੱਥੇ ਕਿ ਆਪਾਂ ਨੂੰ ਇਸ ਸਟੇਜ ਦੇ ਅੰਦਰ, ਯਾਨੀ ਕਿ ਜਿਹੜੀ ਆਪਣੀ ਸੱਠ ਦਿਨਾਂ ਦੇ ਬਾਅਦ ਵਾਲੀ ਜਿਹੜੀ ਸਟੇਜ ਹੈ, ਇੱਥੇ ਆਪਾਂ ਨੂੰ ਟੂ ਫੋਰ ਡੀ ਦਾ ਹੁਣ ਯੂਜ਼ ਨਹੀਂ ਕਰਨਾ ਆਪਾਂ ਲੋਕਾਂ ਨੂੰ, ਕਿਉਂਕਿ ਜਦੋਂ ਜਿਵੇਂ ਜਿਵੇਂ ਫਸਲ ਸੱਤਰ ਪਚੱਤਰ ਦਿਨਾਂ ਦੇ ਆਸੇ-ਪਾਸੇ ਜਾਂਦੀ ਹੈ, ਉੱਥੇ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਹੈ, ਗਾਭਾ ਯਾਨੀ ਕਿ ਗਾਭਾ ਭਰਨਾ ਸ਼ੁਰੂ ਹੋ ਜਾਂਦਾ, ਤਾਂ ਉੱਥੇ ਬਾਅਦ 'ਚ ਕੀ ਹੈ ਕਿ ਉਹ ਟੂ ਫੋਰ ਡੀ ਆਪਾਂ ਨੂੰ ਪਰੇਸ਼ਾਨ ਕਰਦੀ ਹੈ ਬਾਅਦ 'ਚ ਉਹ। ਤਾਂ ਉੱਥੇ ਆਪਾਂ ਨੂੰ ਟੂ ਫੋਰ ਡੀ ਉੱਥੇ ਕਰਨ ਦੀ ਲੋੜ ਨਹੀਂ ਹੈ। ਇਸ ਸਟੇਜ ਦੇ ਅੰਦਰ ਕੱਲੀ ਆਪਾਂ ਜਿਵੇਂ ਕੋਈ ਯੂਰੀਆ ਦੀ ਸਪਰੇਅ ਕਰਨਾ ਚਾਹੁੰਦਾ, ਕੋਈ ਆਪਾਂ ਨੂੰ ਨੈਨੋ ਯੂਰੀਆ ਦੀ ਸਪਰੇਅ ਕਰਨਾ ਚਾਹੁੰਦਾ, ਕਰ ਸਕਦਾ। ਸੱਠ ਤੋਂ ਲੈ ਕੇ ਸੱਤਰ ਦਿਨ, ਜਿਹੜੀ ਕਣਕ ਦੀ ਬਿਜਾਈ ਪੰਜ ਨਵੰਬਰ ਤੋਂ ਪੰਦਰਾਂ ਨਵੰਬਰ ਦੇ ਵਿਚਾਲੇ ਹੋਈ ਹੈ। ਹੁਣ ਗੱਲ ਆ ਗਈ ਕਿ ਜਿਹੜੀ ਕਣਕ ਦੀ ਬਿਜਾਈ ਪੱਚੀ ਅਕਤੂਬਰ ਤੋਂ ਲੈ ਕੇ ਪੰਜ ਨਵੰਬਰ ਦੇ ਵਿਚਾਲੇ ਹੋਗੀ, ਜਿਹੜੀ ਆਪਣੀ ਸੱਤਰ ਤੋਂ ਲੈ ਕੇ ਅੱਸੀ ਦਿਨ ਦੇ ਵਿਚਾਲੇ ਹੈ, ਤਾਂ ਉੱਥੇ ਕਿਸਾਨ ਭਰਾਓ ਬਹੁਤ ਵਧੀਆ ਹੁਣ ਸਟੇਜ ਆ ਗਈ ਉਸ ਕਣਕ ਦੀ। ਉਹ ਜਿਹੜੀ ਕਣਕ ਹੈ ਉਹ ਆਪਾਂ ਇਹ ਕਹਿ ਸਕਦੇ ਹਾਂ ਕਿ ਝੰਡੇ ਪੱਤੇ ਵਾਲੀ ਸਟੇਜ ਦੇ ਉੱਤੇ ਹੈ, ਔਰ ਝੰਡਾ ਪੱਤਾ ਹਮੇਸ਼ਾ ਇਸ ਕਣਕ ਦਾ ਭੋਜਨ ਹੁੰਦਾ ਹੈ। ਉਸ ਝੰਡੇ ਪੱਤੇ ਦੇ ਕਰਕੇ ਉਸ ਕਣਕ ਨੇ ਸੂਰਜ ਦੀ ਰੋਸ਼ਨੀ ਨਾਲ ਭੋਜਨ ਬਣਾਉਣਾ ਹੁੰਦਾ ਹੈ, ਤਾਂ ਉਹਦਾ ਧਿਆਨ ਰੱਖਣਾ ਹੈ ਆਪਾਂ ਲੋਕਾਂ ਨੂੰ। ਦੋ ਚੀਜ਼ਾਂ ਹੈ ਉਹਦੇ ਅੰਦਰ ਆਪਾਂ ਲੋਕ ਕੀ ਕਰ ਸਕਦੇ ਹਾਂ, ਉਹਨੂੰ ਆਪਾਂ ਇੱਥੇ ਥੋੜਾ ਜਿਹਾ ਦੇਖਣਾ ਹੈ ਕਿ ਕਈ ਕਿਸਾਨ ਭਰਾ ਕਹਿ ਰਹੇ ਹੈ ਕਿ ਮੈਂ ਤੇਰਾਂ ਜ਼ੀਰੋ ਪੰਤਾਲੀ ਕਰਨੀ ਹੈ ਤੇ ਨਾਲ ਬੋਰੋਨ ਕਰਨਾ ਹੈ, ਕਈ ਕਿਸਾਨ ਭਰਾ ਕਹਿ ਰਹੇ ਕਿ ਮੈਂ ਜ਼ੀਰੋ ਬਵੰਜਾ ਚੌਂਤੀ ਕਰਨੀ ਹੈ, ਨਾਲ ਬੋਰੋਨ ਕਰਨਾ ਹੈ। ਤਾਂ ਦੋਨਾਂ ਦੇ ਅੰਦਰ ਕਿਹੜੀ ਕਰੀਏ? ਜੇ ਆਪਾਂ ਨੂੰ ਲੱਗਦਾ ਸੱਤਰ ਅੱਸੀ ਦਿਨ ਦੀ ਫਸਲ ਹੈ ਔਰ ਹਲਕਾ ਪੀਲਾਪਨ ਜਾਂ ਕਣਕ ਕਿੱਥੇ ਨਾ ਕਿੱਥੇ ਦਬ ਰਹੀ ਹੈ ਥੋੜੀ ਬਹੁਤ, ਤਾਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਕਰਨਾ ਹੈ, ਯਾਨੀ ਕਿ ਤੇਰਾਂ ਪਰਸੈਂਟ ਨਾਈਟ੍ਰੋਜਨ ਤੇ ਪੰਤਾਲੀ ਪਰਸੈਂਟ ਆਪਣੀ ਪੋਟਾਸ ਉਹਦੇ ਅੰਦਰ ਹੈ, ਨਾਲ ਆਪਾਂ ਬੋਰੋਨ ਲੈ ਕੇ ਜਾਣਾ ਹੈ। ਇੱਕ ਕਿਲੋ ਤੇਰਾਂ ਜ਼ੀਰੋ ਪੰਤਾਲੀ ਪਲੱਸ ਸੌ ਗ੍ਰਾਮ ਜਿਹੜੀ ਬੋਰੋਨ ਹੈ ਸਪਰੇ ਕਰਨੀ ਹੈ ਇਸ ਦੀ। ਮਤਲਬ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਹੈ, ਆਪਾਂ ਇਹ ਕਹਿ ਸਕਦੇ ਹਾਂ ਜਿਹੜੇ ਮੇਰੇ ਤਜਰਬੇ ਹੈ, ਜਿਹੜਾ ਮੈਂ ਤਜਰਬਾ ਕਹਿ ਰਿਹਾ ਕਿ ਕੋਈ ਕਹਿੰਦਾ ਜੀ ਦੋ ਕਿਲੋ ਪਾਉਣਾ, ਦੋ ਕਿਲੋ ਨਹੀਂ ਪਾਉਣਾ। ਆਪਾਂ ਸੌ ਲੀਟਰ ਪਾਣੀ ਲੈ ਰਹੇ ਹਾਂ ਤਾਂ ਇੱਕ ਕਿਲੋ ਪਾਉਣਾ, ਸਵਾ ਸੌ ਲੀਟਰ ਪਾਣੀ ਲੈ ਰਹੇ ਹਾਂ ਤਾਂ ਸਵਾ ਕਿਲੋ ਪਾਉਣਾ, ਡੇਢ ਸੌ ਲੀਟਰ ਪਾਣੀ ਲੈ ਰਹੇ ਹਾਂ ਤਾਂ ਡੇਢ ਕਿਲੋ ਪਾਉਣਾ। ਇਸ ਤਰੀਕੇ ਦੇ ਨਾਲ ਆਪਾਂ ਇਹ ਤੇਰਾਂ ਜ਼ੀਰੋ ਪੰਤਾਲੀ ਨੂੰ ਲੈ ਕੇ ਜਾਣਾ ਜਾਂ ਜ਼ੀਰੋ ਬਵੰਜਾ ਚੌਂਤੀ ਨੂੰ ਲੈ ਕੇ ਜਾਣਾ। ਬੋਰੋਨ ਦੀ ਮਾਤਰਾ ਫਿਕਸ ਰਹੂਗੀ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਜੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ ਦੇ ਨਾਲ ਆਪਾਂ ਲੋਕ ਕਰ ਰਹੇ ਹਾਂ। ਅਬ ਆ ਗਈ ਗੱਲ, ਜੇ ਆਪਣੀ ਕਣਕ ਸਹੀ ਹੈ, ਕੋਈ ਦਿੱਕਤ ਨਹੀਂ ਹੈ, ਆਪਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਕਣਕ ਦੇ ਤਣੇ ਦੇ ਉੱਤੇ ਮੰਨ ਲਓ ਇੱਥੇ ਕੀ ਹੈ ਕਿ ਐਵੇਂ ਗੁਲਾਬੀ ਪੰਜਾ ਆ ਰੱਖਿਆ, ਜਿਵੇਂ ਮੰਨ ਲਓ ਇਸ ਕਣਕਾਂ ਦੇ ਤਣੇ ਦੇ ਉੱਤੇ ਗੁਲਾਬੀ ਪੰਜਾ ਆ ਰੱਖਿਆ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਉਸ ਕਣਕ ਨੂੰ ਫਾਸਫੋਰਸ ਦੀ ਘਾਟ ਆ ਰਹੀ ਹੈ, ਤਾਂ ਉੱਥੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਕਰਨ ਦੀ ਬਜਾਏ ਆਪਾਂ ਜ਼ੀਰੋ ਬਵੰਜਾ ਚੌਂਤੀ ਕਰਾਂਗੇ। ਆਪਾਂ ਲੋਕ ਜ਼ੀਰੋ ਬਵੰਜਾ ਚੌਂਤੀ ਪਲੱਸ ਦੇ ਅੰਦਰ ਬੋਰੋਨ, ਤਾਂ ਇਹ ਕਰ ਸਕਦੇ ਹਾਂ। ਤਾਂ ਦੋਨਾਂ ਦੇ ਅੰਦਰ ਆਪਾਂ ਨੂੰ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈ। ਤੇਰਾਂ ਜ਼ੀਰੋ ਪੰਤਾਲੀ ਜੇ ਆਪਾਂ ਨੂੰ ਲੱਗਦਾ ਕਣਕ ਥੋੜੀ ਜਿਹੀ ਰੁਕੀ ਹੋਈ ਹੈ, ਦਬੀ ਹੋਈ ਹੈ, ਹਲਕੀ ਪੀਲੀ ਹੈ, ਤਾਂ ਤੇਰਾਂ ਜ਼ੀਰੋ ਪੰਤਾਲੀ ਕਰ ਲਓ। ਜੇ ਆਪਾਂ ਨੂੰ ਲੱਗਦਾ ਨਹੀਂ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ ਕਿ ਕਣਕ ਦੇ ਜਿਹੜੇ ਤਣੇ ਦੇ ਉੱਤੇ ਕੋਈ ਹਲਕਾ ਗੁਲਾਬੀ ਪੰਜਾ ਆ ਰੱਖਿਆ, ਤਾਂ ਇਹੋ ਜਿਹੀ ਕੋਈ ਚੀਜ਼ ਆਪਾਂ ਨੂੰ ਦਿਖ ਰਹੀ ਹੈ, ਤਾਂ ਉੱਥੇ ਆਪਾਂ ਜ਼ੀਰੋ ਬਵੰਜਾ ਚੌਂਤੀ ਆਪਾਂ ਲੋਕਾਂ ਨੇ ਕਰਨਾ ਹੈ, ਕਿਉਂਕਿ ਆਪਾਂ ਨੂੰ ਇਸ ਟਾਈਮ ਜਿਹੜੀ ਲੋੜ ਹੈ, ਬੱਲੀ ਨੂੰ ਜਿਹੜੀ ਲੋੜ ਹੈ, ਉਹ ਪੋਟਾਸ ਦੀ ਮੇਜਰ ਲੋੜ ਹੈ। ਤਾਂ ਪੋਟਾਸ ਦੋਨਾਂ ਦੇ ਅੰਦਰ ਹੈ। ਜੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੇ ਅੰਦਰ ਗੱਲ ਕਰਾਂਗੇ ਤਾਂ ਪੈਂਤਾਲੀ ਪਰਸੈਂਟ ਪੋਟਾਸ ਹੈ, ਜੇ ਜ਼ੀਰੋ ਬਵੰਜਾ ਚੌਂਤੀ ਦੇ ਅੰਦਰ ਗੱਲ ਕਰਾਂਗੇ ਤਾਂ ਚੌਂਤੀ ਪਰਸੈਂਟ ਪੋਟਾਸ ਹੈ। ਹਾਂ, ਦੋਨਾਂ ਦੇ ਅੰਦਰ ਬੋਰੋਨ ਲਾਜ਼ਮੀ ਮਿਲਾਓ ਤੁਸੀਂ, ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਲੋਕਾਂ ਨੂੰ ਬੋਰੋਨ ਮਿਲਾਉਣੀ ਹੈ। ਤੇਰਾਂ ਜ਼ੀਰੋ ਪੰਤਾਲੀ ਵੀ ਇੱਕ ਕਿਲੋ ਪ੍ਰਤੀ ਏਕੜ ਤੇ ਜ਼ੀਰੋ ਬਵੰਜਾ ਚੌਂਤੀ ਵੀ ਇੱਕ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਲੋਕਾਂ ਨੂੰ ਲੈਣਾ ਹੈ। ਇਹ ਪੂਰਾ ਮੇਰਾ ਮਤਲਬ ਮੈਂ ਕਹਤਾ ਕਿ ਅੱਗੇ ਆਉਣ ਵਾਲਾ ਜਿਹੜਾ ਪੰਦਰਾਂ ਵੀਹ ਦਿਨ ਹੈ, ਉਹਦਾ ਪੂਰਾ ਸੋਲੂਸ਼ਨ ਤੁਹਾਡੇ ਕੋਲੇ ਤਿਆਰ ਹੋ ਗਿਆ। ਤਾਂ ਮੇਰੇ ਵੱਲੋਂ ਇੰਨਾ ਹੀ ਸੀ, ਇਹ ਪੂਰਾ ਪੈਕੇਜ ਹੈ, ਧਿਆਨ ਰੱਖ ਲਓ। ਅੱਗੇ ਆਉਣ ਵਾਲਾ ਜਿਹੜਾ ਪੰਦਰਾਂ ਵੀਹ ਦਿਨ ਹੈ, ਤੁਹਾਨੂੰ ਕਿਸੇ ਹੋਰ ਵੀਡੀਓ ਨੂੰ ਦੇਖਣ ਦੀ ਲੋੜ ਨਹੀਂ ਹੈ, ਤੁਹਾਨੂੰ ਇਸ ਵੀਡੀਓ ਨਾਲ ਤੁਹਾਡਾ ਕੰਮ ਚੱਲ ਸਕਦਾ ਹੈ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।